ਮੁੰਡਾ ਜਿਹੜਾ ਜੇਰੇ ਇਲਾਜ ਹੈ, ਬੈੱਡ ਦੇ ਉੱਤੇ ਪਿਆ ਹੋਇਆ, ਜਿਹਦੇ ਗੋਲੀ ਵੱਜੀ ਆ।
ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ। ਮੇਰੀ ਇਹੀ ਸਰਕਾਰ ਅੱਗੇ ਮੰਗ ਹੈ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ, ਇਹਨਾਂ ਦੇ ਹੱਥ ਕੜੀਆਂ ਲਵਾਈਆਂ ਜਾਣ। ਜਿੱਦਾਂ ਮੇਰਾ ਮੰਜੇ ਤੇ ਬੈੱਡ ਤੇ ਪਿਆ, ਮੈਂ ਕਿ ਇਹੀ ਇਹਨਾਂ ਅੱਗੇ ਮਾਂ ਅਰਦਾਸ ਕਰਦੀ ਏ ਕਿ ਇਹਨਾਂ ਨੂੰ ਵੀ ਏਦਾਂ ਹੀ ਮੰਜੇ ਤੇ ਕੋਈ ਪਾਵੇ, ਜਿੱਦਾਂ ਮੇਰਾ ਬੱਚਾ ਮੇਰੇ ਮੰਜੇ ਤੇ ਪਾਇਆ ਮੇਰਾ ਬੱਚਾ।
ਬੱਚਾ ਜਿਹੜਾ ਬੱਜਲ ਕਰਕੇ ਸੁੱਟ ਦਿੱਤਾ ਵਾ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਬਜ਼ੁਰਗ ਇਕੱਲੇ ਘਰਾਂ ਦੇ ਵਿੱਚ ਹੈ, ਉਹ ਸਾਰੇ ਇੱਥੇ ਡਰੇ ਹੋਏ ਹੈ।
ਤੁਸੀਂ ਦੇਖ ਰਹੇ ਜੇ 7 News Punjabi ਔਰ ਮੈਂ Rupinder Dhami. ਅੱਜ ਅਸੀਂ ਪਿੰਡ ਨੰਗਲ ਲੁਬਾਣਾ, ਜ਼ਿਲ੍ਹਾ ਕਪੂਰਥਲਾ ਦੇ ਪਿੰਡ ਵਿੱਚ ਖੜੇ ਹਾਂ। ਇੱਥੇ ਤਕਰੀਬਨ ਕੋਈ 15 ਤੋਂ 18 ਦਿਨ ਪਹਿਲਾਂ ਇੱਕ ਵਾਕਿਆ ਹੋਇਆ। ਇੱਕ ਨੌਜਵਾਨ ਦੀ ਕੁਝ ਗੈਂਗਸਟਰਾਂ ਵੱਲੋਂ ਜਿਹੜੀ ਹੈ ਗੋਲੀ ਮਾਰ ਦਿੱਤੀ ਜਾਂਦੀ ਆ ਔਰ ਇਸ ਸਬੰਧ ਵਿੱਚ ਸਮੂਹ ਪਿੰਡ ਵਾਸੀ ਜਿਹੜੇ ਆ ਇਕੱਠੇ ਹੋਏ ਆ। ਇਕੱਠੇ ਹੋਣ ਦੇ ਉਪਰੰਤ ਮੁੰਡੇ ਦੀ ਮਾਤਾ ਜੀ ਜਿਹੜੀ ਆ, ਉਹ ਵੀ ਇੱਥੇ ਆਏ ਹੋਏ ਨੇ। ਉਹਨਾਂ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਭੈਣ ਜੀ, ਕੀ ਵਾਕਿਆ ਹੋਇਆ ਅੱਜ ਤੋਂ 15-18 ਦਿਨ ਪਹਿਲਾਂ?
ਮੇਰਾ ਬੱਚਾ ਇੱਥੇ ਬਾਬਾ ਰੋਸ਼ਨ ਸਿੰਘ ਦੇ ਇੱਥੇ ਬਰਸੀ ਮਨਾਉਂਦੇ ਸੀ, ਉੱਥੋਂ ਘਰ ਆ ਰਿਹਾ ਸੀ ਵਾਪਸ।
ਅੱਛਾ ਜੀ।
ਕੁਛ ਅਣਪਛਾਤ ਬੰਦਿਆਂ ਨੇ ਮਤਲਬ ਕਿ ਪਿੱਛੇ ਗੱਡੀ ਲਾ ਲਈ। ਸਾਡਾ ਬੱਚਾ ਨਹੀਂ ਉਹਨਾਂ ਨੂੰ ਜਾਣਦਾ, ਪਰ ਜਦੋਂ ਉਹਨਾਂ ਨੇ ਗੋਲੀ ਮਾਰੀ, ਮੇਰੇ ਬੱਚੇ ਤੇ ਫਾਇਰਿੰਗ ਕੀਤੀ ਤੇ ਮੇਰੇ ਬੱਚੇ ਨੇ ਉਹਨਾਂ ਨੂੰ ਦੇਖ ਲਏ ਨੇ।
ਮਤਲਬ ਪਹਿਚਾਣ ਕਰ ਲਈ ਆ ਵੀ ਕਿਹੜੇ ਬੰਦੇ ਗੋਲੀ ਮਾਰਨ ਵਾਲੇ?
ਹਾਂਜੀ, ਹਾਂਜੀ, ਇੱਕ ਲਾਲਾ ਸੀ, ਇੱਕ ਗੈਵੀ ਸੀ, ਇੱਕ ਗੁਰਜੋਤ ਸੀ, ਇੱਕ ਛਿੰਦਾ ਤੇ ਇੱਕ ਸਿੰਧੂ।
ਇਹ ਤੁਹਾਡੇ ਪਿੰਡ ਦੇ ਲਾਗਲੇ ਪਿੰਡਾਂ ਦੇ ਵਸਨੀਕ ਹੈਗੇ?
ਹਾਂਜੀ, ਲਾਗਲੇ ਪਿੰਡਾਂ ਦੇ ਨੇ।
ਉਸ ਤੋਂ ਬਾਅਦ ਫਿਰ ਜਦੋਂ ਤੁਹਾਡੇ ਬੇਟੇ ਤੇ ਗੋਲੀ ਵੱਜਦੀ ਹੈ, ਫਿਰ ਤੁਸੀਂ ਕੀ ਕੀ ਕੀਤਾ? ਉਹਨੂੰ ਹਸਪੀਟਲ ਪਹੁੰਚਾਇਆ ਪਹਿਲਾਂ ਜਾਂ ਪੁਲਿਸ ਨੂੰ ਇਤਲਾਹ ਕੀਤੀ?
ਅਸੀਂ ਪਹਿਲਾਂ ਬੱਚੇ ਨੂੰ, ਪਿੱਛੇ ਆ ਰਹੀ ਸੀ ਸਾਡੇ ਕੋਈ ਬ੍ਰਦਰ ਕੋਈ ਹੈ ਸੀ ਬੱਚਾ ਜਿਹਦੀ ਪਿੱਛੇ ਗੱਡੀ ਸੀ, ਉਹਨੇ ਮਤਲਬ ਕਿ ਚੁੱਕ ਕੇ ਤੇ ਉਹਨੂੰ ਹਸਪੀਟਲ ਸੁੱਟਿਆ। ਜੇ ਉਹ 10 ਮਿੰਟ ਵੀ ਉੱਥੇ ਰਹਿ ਜਾਂਦਾ ਤੇ ਮੇਰਾ ਬੱਚਾ ਖਤਮ ਸੀ।
ਇਹ ਫਿਰ ਕਿਹੜੇ ਹਸਪੀਟਲ ਲੈ ਗਿਆ? ਜਲੰਧਰ ਲੈ ਗਏ ਜਾਂ ਇੱਥੇ ਲਾਗੇ ਛਾਗੇ?
ਮਕਸੂਦਾ ਹਸਪੀਟਲ। ਇੱਥੇ ਕਿਸੇ ਨੇ ਦਾਖਲ ਨਹੀਂ ਕੀਤਾ ਉਹਨੂੰ।
ਫਿਰ ਹੁਣ ਬੱਚਾ ਠੀਕ ਠਾਕ ਹੈ ਜੀ?
ਨਹੀਂ, ਮੇਰਾ ਬੱਚਾ ਅਜੇ ਤੱਕ ਠੀਕ ਨਹੀਂ, ਮੰਜੇ ਤੇ ਲੱਗਾ ਹੈ, ਨਾ ਕੁਝ ਰੋਟੀ, ਨਾ ਉਹਦੇ ਅੰਦਰ ਕੁਝ ਲੰਘਣ ਡਿਆ ਹੈ। ਉਹਦੀ ਜਿਹੜੀ ਲੈਟਰਿੰਗ ਵਾਲੀ ਉਹ ਥੈਲੀ ਸੀ, ਉਹ ਵੀ ਉਹਨਾਂ ਨੇ ਕੱਢਤੀ, ਹੁਣ ਪਲਾਸਟਿਕ ਦੀ ਪਾਈ ਹੋਈ ਉਹਨਾਂ ਨੇ।
ਔਰ ਇਹ ਜਿਹੜੇ ਬੰਦਿਆਂ ਨੇ ਗੋਲੀ ਮਾਰੀ ਆ, ਇਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ ਕਿ ਨਹੀਂ ਕੀਤਾ?
ਨਹੀਂ, ਅਜੇ ਤੱਕ ਕੁਛ ਨਹੀਂ ਕੀਤਾ, ਜੇ 17-18 ਦਿਨ ਹੋ ਚੱਲੇ ਨੇ, ਕਿਸੇ ਨੂੰ ਕੋਈ ਅਰੈਸਟ ਨਹੀਂ ਕੀਤਾ ਉਹਨਾਂ ਨੇ।
ਹਾਂਜੀ, FIR ਦਰਜ ਕਰਾਈ ਹੋਈ ਮੈਂ ਤੇ ਉਹਨਾਂ ਨੇ ਅਜੇ ਤੱਕ ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ ਹੈਗਾ।
ਪਰਚਾ ਦਰਜ ਹੋ ਗਿਆ ਤਾਂ?
ਮੈਂ ਤੇ ਇਹੀ ਸਰਕਾਰ ਨੂੰ ਬੇਨਤੀ ਕਰਨੀ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕਰੋ, ਉਹਨਾਂ ਨੂੰ ਉਹਨਾਂ ਦੀ ਕੀਤੀ ਦੀ ਸਜ਼ਾ ਮਿਲੇ, ਉਹਨਾਂ ਨੂੰ ਅੰਦਰ ਜੇਲ੍ਹ ਦੇ ਧੱਕਣ।
ਮਾਤਾ ਜੀ, ਇਹ ਜਿਹੜੇ ਦਿਨ ਦਿਹਾੜੇ ਗੋਲੀਆਂ ਚੱਲਦੀਆਂ, ਬੱਚਿਆਂ ਨੇ ਬਾਹਰ ਖੇਡਣਾ ਹੁੰਦਾ ਵਾ, ਇਦਾਂ ਦਾ ਮਾਹੌਲ ਤੁਸੀਂ ਆਪਣੇ ਕਿਤੇ ਪਹਿਲਾਂ ਦੇਖਿਆ ਸੀ?
ਪਹਿਲਾਂ ਨਹੀਂ ਦੇਖਿਆ, ਹੁਣ ਸ਼ੁਰੂ ਹੋ ਗਿਆ ਕੰਮ। ਇਹ ਸਰਕਾਰ ਮੰਨਦੀ ਨੀ ਗੀ, ਜਿਹੜਾ ਪੈਂਦਾ ਉਹ ਬੱਚੇ ਨੂੰ ਗੋਲੀ ਮਾਰ ਜਾਂਦਾ, ਬੱਚੇ ਨੂੰ ਬੱਜਲ ਕਰਕੇ ਸੁੱਟੀ ਜਾਂਦਾ। ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਸਾਨੂੰ ਇਨਸਾਫ ਚਾਹੀਦਾ, ਇਸ ਬੱਚੇ ਦਾ ਇਨਸਾਫ ਚਾਹੀਦਾ। ਜੇ ਸਾਨੂੰ ਇਨਸਾਫ ਨਾ ਮਿਲਿਆ ਇੱਕ ਦੋ ਦਿਨ ਦੇ ਵਿੱਚ ਵਿੱਚ ਤਾਂ ਅਸੀਂ ਧਰਨੇ ਦੇਵਾਂਗੇ, ਅਸੀਂ ਥਾਣੇ ਜਾਵਾਂਗੇ, ਅਸੀਂ ਧਰਨੇ ਦੇਵਾਂਗੇ, ਠੀਕ ਹੈ।
ਮਾਤਾ ਜੀ, ਜਿਹੜੇ ਤੁਹਾਡੇ ਪਿੰਡ ਦੇ ਵਿੱਚ ਅੱਜ ਇਕੱਠ ਹੋਇਆ, ਇੱਕ ਬੱਚੇ ਨੂੰ ਗੋਲੀ ਵੱਜੀ ਹੈ, ਤੁਸੀਂ ਇਹ ਰੋਸ ਦੇ ਵਜੋਂ ਖੜੇ ਜੇ ਵੀ ਤੁਹਾਡੀ ਸਰਕਾਰ ਵੱਲੋਂ ਕੋਈ ਹਮਾਇਤ ਨਹੀਂ ਹੋ ਰਹੀ, ਪੁਲਿਸ ਸੁਣਵਾਈ ਨਹੀਂ ਕਰ ਰਹੀ, ਕੀ ਕਹੋਗੇ, ਕੀ ਕਹਿੰਦੇ ਜੀ?
ਅਸੀਂ ਸਰਕਾਰ ਨੂੰ ਇਹ ਕਹਿੰਦੇ ਕਿ ਸਾਨੂੰ ਇਨਸਾਫ ਪੂਰਾ ਮਿਲਣਾ ਚਾਹੀਦਾ। ਬੱਚੇ ਦੇ ਜਾਨ ਵੀ ਜਾ ਸਕਦੀ ਸੀ ਤੇ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਇਹ ਚਾਹੁੰਦੇ ਹਾਂ ਸਰ।
ਦੇਖੋ ਜੀ, ਬੱਚਿਆਂ ਦੀਆਂ ਮਾਵਾਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਵਾ ਤੇ ਉਹ ਇਹ ਰੋਸ ਕਰ ਰਹੀਆਂ ਵੀ ਬੱਚਿਆਂ ਦੀ ਜਿਹੜੀ ਆ ਇਹ ਜਿਹੜੀ ਗੈਂਗਵਾਰ, ਇਹਨੂੰ ਖਤਮ ਕਰਨਾ ਚਾਹੀਦਾ ਸਰਕਾਰ ਨੂੰ ਔਰ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਵਾ। ਇੱਥੇ ਮੋਹਤਬਾਰ ਬੰਦੇ ਵੀ ਪਿੰਡ ਦੇ ਖਲੋਤੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜਾ 15-18 ਦਿਨ ਪਹਿਲਾਂ ਵਾਕਿਆ ਹੋਇਆ ਵਾ, ਕੀ ਅਸਲ ਗੱਲ ਕੀ ਹੈ ਸਾਰੀ ਦੱਸੋ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਸਾਡੇ ਪਿੰਡ 'ਚ ਤੁਸੀਂ ਜਿਹੜੀ ਗੱਲ ਗੋਲੀ ਕਾਂਡ ਹੋਇਆ ਵਾ ਉਹਦੀ ਕਵਰਿੰਗ ਕਰਨ ਆਏ ਹੋ, ਤੁਹਾਡਾ ਜੀ ਆਇਆਂ ਨੂੰ ਕਹਿੰਦੇ ਆ। ਅਤੇ ਜੋ 15/9/2025 ਨੂੰ ਸਾਡੇ ਇੱਥੇ ਮਹਾਂਪੁਰਸ਼ ਸੰਤ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦੀ ਬਰਸੀ ਸੀਗੀ, ਉੱਥੇ ਬੱਚੇ ਗਏ ਸੀਗੇ ਤੇ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਗੋਲੀ ਮਾਰੀ ਹੈ, ਉਹਨਾਂ ਦੇ ਨਾਮ ਜਿਹੜੇ ਉਹ FIR ਵਿੱਚ ਦਿੱਤੇ ਹੋਏ ਨੇ। ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਜਿਹੜਾ ਬੱਚਾ ਜਿਹੜਾ ਬੱਜਲ ਕਰਕੇ ਸੁੱਟ ਦਿੱਤਾ ਵਾ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਦੋਸ਼ੀ ਹੈ ਉਹਨਾਂ ਨੂੰ ਤੁਰੰਤ ਜਲਦੀ ਤੋਂ ਜਲਦੀ ਅਰੈਸਟ ਕਰਕੇ ਜਿਹੜੀ ਉਹਨਾਂ ਨੂੰ ਸਜ਼ਾ ਜਿਹੜੀ ਇਸ ਗੱਲ ਦੀ ਮਿਲਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਹਮੇਸ਼ਾ ਹੀ ਆਪਾਂ ਦੇਖਦੇ ਹਾਂ ਵੀ ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਨੇ, ਵਾਰਦਾਤਾਂ ਹੋ ਰਹੀਆਂ ਨੇ। ਭਗਵੰਤ ਮਾਨ ਅੱਗੇ, ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਇਹ ਚੀਜ਼ਾਂ ਦੇ ਉੱਤੇ ਜ਼ਰੂਰ ਨੱਥ ਪਾਈ ਜਾਵੇ। ਕੱਲ ਖਬਰ ਵੀ ਦੇਖ ਰਹੇ ਸੀਗੇ ਵੀ ਉਹਨਾਂ ਨੇ ਕੋਈ ਫਰੌਤੀ ਦੇਣ ਵਾਲਿਆਂ ਨੂੰ, ਕੋਈ ਕਿਸੇ ਨੂੰ ਧਮਕੀ ਦੇਣ ਵਾਲਿਆਂ ਨੂੰ ਇੱਕ ਕਾਨੂੰਨ ਬਣਾ ਦਿੱਤਾ ਵਾ ਵੀ ਜਿਹੜਾ ਇਸ ਚੀਜ਼ ਤੇ ਗੱਲ ਕਰੇਗਾ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪਿੰਡ ਨੰਗਲ ਲੁਬਾਣਾ ਦੀ ਸੰਗਤ ਵੱਲੋਂ, ਪ੍ਰਸ਼ਾਸਨ ਨੂੰ, ਸਮੂਹ ਗੌਰਮੈਂਟਾਂ ਨੂੰ, ਪੰਜਾਬ ਗੌਰਮੈਂਟਾਂ ਨੂੰ ਵੀ ਜੋ ਵੀ ਇਹ ਗੋਲੀकांड ਹੋਇਆ ਵਾ, ਬਹੁਤ ਧੱਕਾ ਹੋਇਆ ਵਾ, ਸ਼ਰੇਆਮ ਗੋਲੀ ਮਾਰ ਕੇ ਬੱਚਾ ਬੱਜਲ ਕਰ ਦਿੱਤਾ ਵਾ ਤੇ ਜੋ ਕਿ ਜ਼ੇਰੇ ਇਲਾਜ ਹੈ ਮਕਸੂਦਾ ਹਸਪੀਟਲ ਦੇ ਵਿੱਚ, ਬਹੁਤ ਬੁਰਾ ਹਾਲ ਹੈ।
ਡਾਕਟਰਾਂ ਨੇ ਇਹਨੂੰ ਕੁਝ ਵੀ ਖਾਣ ਤੋਂ ਮਨਾ ਕੀਤਾ, ਕਿਉਂਕਿ ਲੈਟਰਿੰਗ ਵਾਲੀ ਜਿਹੜੀ ਹੈ ਨਾਲੀ ਹੈ, ਉਹ ਇਹਦੀ ਡੈਮੇਜ ਹੋ ਚੁੱਕੀ ਸੀ, ਉਹਨਾਂ ਨੇ ਨਵੀਂ ਪਾਈ ਹੈ। ਇਸ ਕਰਕੇ ਅੰਤ ਵਿੱਚ ਅਸੀਂ ਸ਼ਾਰਟਲੀ ਇਹੋ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਜਿਹੜੇ ਵੀ ਦੋਸ਼ੀ ਹਨ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਦਿੱਤੀ ਜਾਣਗੀ। ਕਿਸੇ ਵੀ ਜੋ ਨਹੀਂ ਦੋਸ਼ੀ ਹੈ, ਕਿਸੇ ਵੀ ਕਿਸੇ ਨਾਲ ਕੋਈ ਧੱਕਾ ਵੀ ਨਹੀਂ ਹੋਣਾ ਚਾਹੀਦਾ। ਤੇ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ ਰਹਿੰਦੇ ਹਾਂ, ਲੇਕਿਨ ਸਾਨੂੰ ਅੱਜ ਤੱਕ ਲਾਰੇ ਹੀ ਮਿਲੇ ਹੈ, ਲੇਕਿਨ ਕੋਈ ਵੀ ਸਫਲਤਾ ਜਿਹੜੀ ਉਹ ਹਾਸਲ ਨਹੀਂ ਹੋ ਰਹੀ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਮੂਹ ਪਿੰਡ ਵੱਲੋਂ, ਗ੍ਰੀਨ ਗਰੁੱਪ, ਪੰਚਾਇਤ ਵਾਸੀਆਂ ਨੂੰ ਵੀ ਸਾਨੂੰ ਇਨਸਾਫ ਹੈ ਜਿਹੜਾ ਉਹ ਮਿਲਣਾ ਚਾਹੀਦਾ।
ਧੰਨਵਾਦ ਜੀ। ਭਾਜੀ, ਜਿਹੜਾ ਅੱਜ ਪੰਜਾਬ ਦੇ ਵਿੱਚ ਮਾਹੌਲ ਆ ਗੋਲੀਬਾਰੀ ਨੂੰ ਲੈ ਕੇ, ਗੈਂਗਵਾਰ ਨੂੰ ਲੈ ਕੇ, ਜਿੱਥੇ ਦੇਖੋ ਗੋਲੀਆਂ ਵੱਜ ਰਹੀਆਂ, ਨਜਾਇਜ਼ ਹੀ ਲੋਕਾਂ ਦੇ ਨਾਲ ਧੱਕੇ ਹੋ ਰਹੇ ਆ, ਇਹਨੂੰ ਕਿੱਦਾਂ ਦੇਖਦੇ ਹੋ?
ਇਹ ਜੋ ਚੱਲ ਰਿਹਾ, ਜੋ ਗੈਂਗਵਾਰ ਚੱਲ ਰਿਹਾ, ਇਹਨੂੰ ਇਹ ਬਹੁਤ ਹੀ ਇੱਕ ਮੰਦਭਾਗਾ ਹੈ, ਬਹੁਤ ਹੀ ਜ਼ਿਆਦਾ ਮੰਦਭਾਗਾ, ਕਿਉਂਕਿ ਜਦੋਂ ਭਗਵੰਤ ਮਾਨ ਸਰਕਾਰ ਬਣੀ ਸੀਗੀ, ਅਸੀਂ ਚਾਹੁੰਦੇ ਸੀਗੇ, ਸਾਰੇ ਪੰਜਾਬ ਵਾਸੀ ਚਾਹੁੰਦੇ ਸੀਗੇ ਕਿ ਇਹ ਜਿਹੜਾ ਬਦਲਾਅ ਜਿਹੜਾ ਹੋਣਾ ਹੈ ਬਹੁਤ ਸੁਚੱਜੇ ਢੰਗ ਦੇ ਨਾਲ ਹੋਊਗਾ, ਪਰ ਦਿਨ ਪ੍ਰਤੀ ਦਿਨ ਜਿਹੜੇ ਗੈਂਗਵਾਰ ਚੱਲ ਰਹੇ ਆ, ਗੋਲੀਆਂ ਵੱਜ ਰਹੀਆਂ, ਤੇ ਇਹਦਾ ਮਤਲਬ ਸਖਤ ਵਿਰੋਧ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਉੱਤੇ ਨੱਥ ਪਾਈ ਜਾਵੇ ਤਾਂ ਜੋ ਇਹ ਜਿਹੜੀਆਂ ਗੋਲੀਆਂ ਵੱਜਣੀਆਂ ਤੇ ਜਾਂ ਇੱਕ ਦੂਸਰੇ ਨੂੰ ਮਾਰਨੇ, ਕਿਉਂਕਿ ਅੱਜ ਕੱਲ੍ਹ ਸਾਰੇ ਹੀ NRI ਆ, ਸਾਡਾ ਇਲਾਕਾ ਸਾਰਾ NRI ਹੈ, ਬਜ਼ੁਰਗ ਇਕੱਲੇ ਘਰਾਂ ਦੇ ਵਿੱਚ ਹੈ, ਉਹ ਸਾਰੇ ਇੱਥੇ ਡਰੇ ਹੋਏ ਹੈ, ਕੋਈ ਵੀ ਘਰੋਂ ਬਾਹਰ ਨਹੀਂ ਨਿਕਲ ਰਿਹਾ ਕਿ ਕਿਉਂਕਿ ਇਹ ਬੱਚੇ ਜਿਹੜੇ ਮਾਂ ਪਿਓ ਜਿਹੜਾ ਛੱਡ ਕੇ ਇੱਥੇ ਚਲਾ ਗਿਆ, ਨਿੱਕੇ ਨਿੱਕੇ ਬੱਚੇ ਆ ਅਜੇ ਤੱਕ, ਉਹਨਾਂ ਦੇ ਵੀ ਗੋਲੀਆਂ ਵੱਜਣ ਦਾ ਇੱਥੇ ਡਰ ਹੈ ਕੋਈ।
ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਵਿੱਚ ਦੁਬਾਰਾ ਅੱਤਵਾਦ ਫੇਰ ਫੈਲ ਹੋ ਗਿਆ?
ਤੇ ਜੇਕਰ ਇੱਦਾਂ ਚੱਲਦਾ ਰਿਹਾ ਤੇ ਫਿਰ ਇਹ ਮੁੰਡੇ ਦੂਸਰੇ ਪਾਸੇ ਜਾ ਸਕਦੇ ਆ, ਕਿਉਂਕਿ ਇੱਥੇ ਚਿੱਟਾ, ਨਸ਼ੇ ਇਹ ਬਹੁਤ ਜ਼ਿਆਦਾ ਚੱਲ ਰਹੇ ਆ, ਤੇ ਜਿਹੜੀ ਕਿ ਸਰਕਾਰ ਨੂੰ ਜਿਹੜੀ ਨੱਥ ਪਾਉਣੀ ਚਾਹੀਦੀ ਹੈ।
ਭਗਵੰਤ ਸਿੰਘ ਮਾਨ ਨੇ ਕਿਹਾ ਸੀਗਾ ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਇੱਕ ਸਪੀਚ ਦਿੱਤੀ ਗਈ ਵੀ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਕਿੰਨੇ ਕੁ ਖਤਮ ਹੋਏ ਪਿੰਡਾਂ?
ਨਸ਼ੇ ਜੀ ਕਿ ਕਹਿ ਨਹੀਂ ਹੈ ਕਿ ਮਤਲਬ ਕਿ ਖਤਮ ਹੋਏ, ਖਤਮ ਵਾਲਾ ਕੋਈ ਕੰਮ ਨਹੀਂ ਹੈ ਚੱਲ ਰਿਹਾ। ਕੋਈ ਚਿੱਟਾ ਪੀ ਰਿਹਾ, ਕੋਈ ਆ ਪਰਾਗੇ ਖਾ ਰਿਹਾ, ਤੇ ਕੋਈ ਨਸ਼ੇ ਦਾਰੂ ਪੀ ਜਾਂਦਾ ਤੇ ਕੋਈ ਲੁੱਟਾਂ ਖੋਹਾਂ ਕਰੀ ਜਾਂਦਾ। ਇਹ ਬਹੁਤ ਜ਼ਿਆਦਾ ਚੱਲ ਰਿਹਾ ਤੇ ਇਹ ਚਾਹੀਦਾ ਕਿ ਮਤਲਬ ਇੱਥੇ ਨੱਥ ਪਾਈ ਜਾਵੇ।
ਧੰਨਵਾਦ ਜੀ। ਦੇਖੋ ਜੀ, ਹੋਰਾਂ ਨਾਲ ਵੀ ਗੱਲ ਕਰਾਉਂਦੇ ਆ, ਇੱਥੇ ਖੜੇ ਆ ਬਜ਼ੁਰਗ ਖਲੋਤੇ ਆ, ਸਿਆਣੇ ਸਿਆਣੇ ਬੰਦੇ ਖਲੋਤੇ ਆ, ਉਹ ਕਹਿ ਰਹੇ ਆ ਵੀ ਪੰਜਾਬ ਦੇ ਵਿੱਚ ਨਸ਼ੇ ਜਿਹੜੇ ਇਦਾਂ ਹੀ ਚੱਲ ਰਹੇ ਆ, ਕੋਈ ਪਰਾਗੇ ਖਾਈ ਜਾਂਦਾ, ਕੋਈ ਗੋਲੀਆਂ ਖਾਈ ਜਾਂਦਾ, ਕੋਈ ਚਿੱਟਾ ਪੀ ਜਾਂਦਾ, ਕੋਈ ਗੋਲੀਆਂ ਮਾਰੀ ਜਾਂਦਾ। ਬਾਪੂ ਜੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਜੋ ਇਹ ਘਟਨਾ ਹੋਈ ਹੈ, ਗੋਲੀकांਡ ਚੱਲਿਆ 15 ਸਤੰਬਰ ਨੂੰ ਮੇਲੇ ਵਾਲੇ ਦਿਨ, ਮੈਂ ਇਹਦੀ ਘੋਰ ਨਿੰਦਾ ਕਰਦਾ ਹਾਂ, ਕਿਉਂਕਿ ਬਹੁਤ ਦਹਿਸ਼ਤ ਫੈਲ ਗਈ ਸਾਡੇ ਇਲਾਕੇ ਦੇ ਵਿੱਚ ਇਹਦੇ ਨਾਲ। ਇਸੇ ਸਬੰਧ ਦੇ ਵਿੱਚ ਅਸੀਂ ਇੱਕ ਵਾਰ ਡੀਐਸਪੀ ਸਾਹਿਬ ਭੁਲੱਥ ਨੂੰ ਮਿਲੇ ਹਾਂ, ਐਸਐਸਪੀ ਸਾਹਿਬ ਕਪੂਰਥਲਾ ਨੂੰ ਵੀ ਮਿਲੇ ਹਾਂ। ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਨੂੰ ਬਿਲਕੁਲ ਇਨਸਾਫ ਮਿਲੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਥੋੜ੍ਹਾ ਟਾਈਮ ਜ਼ਰੂਰ ਲੱਗੇਗਾ, ਸਾਡੀਆਂ ਇਨਕੁਆਇਰੀਆਂ ਬਹੁਤ ਜ਼ਬਰਦਸਤ ਚੱਲਣ ਡਈਆਂ ਨੇ। ਇਸ ਕਰਕੇ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਔਰ ਉਹਨਾਂ ਨੂੰ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਜਿਹੜੇ ਦੋਸ਼ੀ ਨੇ ਉਹ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤੇ ਜਾਣ, ਤਾਂ ਕਿ ਜੋ ਸਾਡੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਉਹ ਦੂਰ ਕੀਤਾ ਜਾ ਸਕੇ। ਮੈਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਾਂਗਾ ਕਿ ਜੋ ਤੁਸੀਂ ਮੁਹਿੰਮ ਚਲਾਈ ਨਸ਼ਿਆਂ ਵਿਰੁੱਧ, ਇਹ ਨਸ਼ੇ ਤਾਂ ਉਸੇ ਤਰ੍ਹਾਂ ਹੀ ਚੱਲ ਰਹੇ ਨੇ। ਸੋ ਮੈਂ ਬੇਨਤੀ ਕਰਾਂਗਾ ਕਿ ਇਹ 'ਤੇ ਹੋਰ ਜ਼ੋਰ ਦਿਓ, ਪ੍ਰਸ਼ਾਸਨ ਵੀ ਜ਼ੋਰ ਦੇਵੇ, ਕਿਉਂਕਿ ਨਸ਼ੇ ਵਾਲੇ ਪਾਸੇ ਬੱਚੇ ਸਾਡੇ ਬਹੁਤ ਚੱਲ ਪਏ ਨੇ। ਮੈਂ ਬੇਨਤੀ ਕਰੂੰਗਾ ਕਿ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਲਾਇਆ ਬਹੁਤ ਵਧੀਆ ਸੀ, ਪਰ ਆਪਾਂ ਕਾਮਯਾਬ ਨਹੀਂ ਹੋਏ। ਉਸ ਯੁੱਧ ਨੂੰ ਜ਼ਰੂਰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਸਮੂਹ ਪਿੰਡ ਦੇ ਵਸਨੀਕ ਕਹਿੰਦੇ ਆ ਵੀ ਗੋਲੀ ਕਾਂਡ ਤੋਂ ਬਾਅਦ ਸਾਡਾ ਪਿੰਡ ਜਿਹੜਾ ਵਾ ਪੂਰਾ ਦਹਿਸ਼ਤ ਦੇ ਵਿੱਚ ਆ। ਬੱਚੇ ਕੰਮਾਂ ਕਾਰਾਂ ਤੇ ਨਹੀਂ ਜਾ ਰਹੇ। ਬੱਚਿਆਂ ਨੂੰ ਇਹੀ ਡਰ ਆ ਵੀ ਜੇ ਉਹਨੂੰ ਗੋਲੀ ਮਾਰ ਦਿੱਤੀ ਆ ਤੇ ਕਿਤੇ ਸਾਨੂੰ ਵੀ ਕੋਈ ਗੋਲੀ ਨਾ ਮਾਰ ਦੇਵੇ, ਕਿਉਂਕਿ ਹਮੇਸ਼ਾ ਹੀ ਯਾਰੀ ਦੋਸਤੀ ਇੱਕ ਦੂਜੇ ਨਾਲ ਹੁੰਦੀ ਆ। ਤੇ ਹੋਰ ਵੀ ਪਿੰਡ ਵਸਨੀਕ ਖਲੋਤੇ। ਭਾਜੀ, ਕਿੱਦਾਂ ਦੇਖਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੇ ਘਟਨਾ ਜਿਹੜੀ ਹੋਈ ਹੈ ਬਹੁਤ ਮਾੜੀ ਘਟਨਾ ਹੈ। ਬੱਚਾ ਕਿਸੇ ਦਾ ਬੱਜਲ ਕਰਨਾ ਕੋਈ ਚੰਗੀ ਗੱਲ ਨਹੀਂ, ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਨਾ ਚਾਹੀਦਾ ਹੈ, ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ। ਜਾਈਦਾ ਉਹਨਾਂ ਕੋਲੋਂ, ਕਹਿੰਦੇ ਨੇ ਕਿ ਅਸੀਂ ਕਰਾਂਗੇ ਕਰਾਂਗੇ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਜੇ ਤੱਕ ਕੋਈ ਕਾਰਵਾਈ ਤਾਂ ਨਹੀਂ ਹੋ ਰਹੀ। ਬਾਕੀ ਦੇਖੋ ਹੁਣ ਕੀ ਕਰਦੇ ਨੇ, ਜਾਵਾਂਗੇ ਫੇਰ ਦੁਬਾਰਾ ਤੇ ਉਸ ਹਿਸਾਬ ਨਾਲ ਕਰਾਂਗੇ ਗੱਲ। ਠੀਕ ਹੈ ਜੀ।
ਦੇਖੋ ਜੀ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ, ਪਰ 15-18 ਦਿਨ ਹੋ ਗਏ ਆ, ਕੋਈ ਵੀ ਅਜੇ ਤੱਕ ਕਹਿੰਦੇ ਗ੍ਰਿਫਤਾਰੀ ਨਹੀਂ ਹੋਈ। ਜਿਹੜੇ ਚਾਰ ਦੋਸ਼ੀ ਬਾਹਰ ਫਿਰ ਰਹੇ ਨੇ, ਤੇ ਉਹਨਾਂ ਵਾਸਤੇ ਤੁਸੀਂ ਕੀ ਕਹੋਗੇ ਬਾਪੂ ਜੀ?
ਅਸੀਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਜੋ ਮੰਦਭਾਗੀ ਘਟਨਾ ਹੋਈ ਹੈ ਬੱਚੇ ਨਾਲ, ਬਹੁਤ ਪਿੰਡ ਨੂੰ ਵੀ ਤੇ ਬਹੁਤ ਪਰਿਵਾਰ ਨੂੰ ਵੀ ਤੇ ਸੰਗੀ ਸਾਥੀਆਂ ਨੂੰ ਸਾਰਿਆਂ ਨੂੰ ਮਤਲਬ ਬਹੁਤ ਜ਼ਿਆਦਾ ਕਸ਼ਟ ਹੋਇਆ ਇਹਦੇ ਵਿੱਚ। ਤੇ ਇਹ ਪ੍ਰਸ਼ਾਸਨ ਨੂੰ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਉਹ ਇਹਨਾਂ ਨੂੰ ਨੱਥ ਪਾਉਣ ਚੰਗੀ ਤਰ੍ਹਾਂ। ਜਿੱਦਾਂ ਵੀ ਨਸ਼ਿਆਂ ਦੇ ਵਿਰੁੱਧ ਚੱਲਿਆ ਜੰਗ, ਉਹ ਅਜੇ ਉਹ ਤੋਂ ਵੀ ਜ਼ਿਆਦਾ ਚੱਲ ਰਿਹਾ ਵਾ। ਅਸੀਂ ਦਿਨ ਪਰੰਤ ਦੇਖਦੇ ਹਾਂ, ਪਰ ਅਸੀਂ ਕਿਸੇ ਨੂੰ ਗਾਈਡ ਨਹੀਂ ਕਰਦੇ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਅਸੀਂ ਗੁਪਤ ਰੱਖੇ ਹੈ। ਅਸੀਂ ਹੁਣ ਉਜਾਗਰ ਕਰਾਂਗੇ, ਨਹੀਂ ਕਰਨਗੇ ਤੇ ਗਾਂਹ ਅੱਗੇ ਤੋਂ ਕਾਰਵਾਈ ਦੂਸਰੀ ਧਰਨਿਆਂ ਤੇ ਕਰਾਂਗੇ। ਅਸੀਂ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਧਰਨੇ ਦੇਵਾਂਗੇ, ਡੀਸੀ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ, ਐਸਐਸਪੀ ਦੇ ਧਰਨਾ ਦੇਵਾਂਗੇ, ਕਿਉਂਕਿ ਪਰਿਵਾਰ ਨੂੰ ਅਸੀਂ ਇਨਸਾਫ ਦਿਵਾਉਣਾ ਹੈ ਤੇ ਨਾ ਮਿਲਿਆ ਤੇ ਇਹਦੀ ਕਾਰਵਾਈ ਯੁੱਧ ਕਰਤੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖੋ ਜੀ, ਇੱਕ ਪਾਸੇ ਤੇ ਗੋਲੀ ਕਾਂਡ ਹੁੰਦਾ, ਬੱਚੇ ਦੇ ਗੋਲੀ ਵੱਜਦੀ ਹੈ, ਦੂਜੇ ਪਾਸੇ ਕੋਈ ਉਹਨਾਂ ਨੂੰ ਫਿਲਹਾਲ ਇਨਸਾਫ ਨਹੀਂ ਦਿੱਤਾ ਜਾਂਦਾ। ਔਰ ਪਿੰਡ ਦੇ ਵਸਨੀਕ ਇਹ ਕਹਿੰਦੇ ਆ ਵੀ ਅਸੀਂ ਇਨਸਾਫ ਲੈਣ ਵਾਸਤੇ ਜੇ ਪੁਲਿਸ ਸਾਡੇ ਨਾਲ ਸਹਿਯੋਗ ਕਰੂਗੀ ਤੇ ਠੀਕ ਹੈ, ਜੇ ਪੁਲਿਸ ਸਾਡਾ ਸਹਿਯੋਗ ਨਹੀਂ ਦੇਊਗੀ ਤੇ ਅਸੀਂ ਐਸਐਸਪੀ ਦਫ਼ਤਰ ਮੂਹਰੇ ਧਰਨਾ, ਡੀਸੀ ਦਫ਼ਤਰ ਮੂਹਰੇ ਧਰਨਾ। ਤੇ ਸਾਡੇ ਨਾਲ ਸਰਪੰਚ ਸਾਹਿਬ ਵੀ ਜੁੜ ਚੁੱਕੇ ਆ, ਇਹਨਾਂ ਨਾਲ ਵੀ ਕਰਦੇ ਆ ਗੱਲ। ਸਰਪੰਚ ਸਾਹਿਬ, ਜਿਹੜੀ ਗੋਲੀ ਕਾਂਡ ਹੋਇਆ, ਬੱਚੇ ਦੇ ਗੋਲੀ ਵੱਜੀ ਆ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਆਪਾਂ ਤਾਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਕਿ ਜਿੰਨੀ ਵਾਰੀ ਆਪਾਂ ਮਾਨਯੋਗ ਐਸਐਸਪੀ ਸਾਹਿਬ ਕੋਲ ਵੀ ਗਏ ਆ ਤੇ ਬਸ ਉਹੀ ਕਹਿੰਦੇ ਕਿ ਇਨਵੈਸਟੀਗੇਸ਼ਨ ਚੱਲਣ ਦੀ ਹੈ, ਤੇ ਹੱਥ ਜੋੜ ਕੇ ਉਹਨਾਂ ਨੂੰ ਇਹੀ ਬੇਨਤੀ ਕਿ ਜਿਨ੍ਹਾਂ ਤੇ ਆਪਾਂ ਬਾਈ ਨੇਮ ਜਿਹਦੇ ਦਿੱਤੇ ਨਾਂ ਦਿੱਤੇ ਆ, ਉਹਨਾਂ ਨੂੰ ਫੜਨਾ ਚਾਹੀਦਾ ਉਹਨਾਂ ਨੂੰ।
ਸਰ, ਜਿਹੜਾ ਪਿਛਲੇ ਕੋਈ 15-16 ਦਿਨ ਪਹਿਲਾਂ ਇੱਥੇ ਕੋਈ ਗੋਲੀ ਦੀ ਵਾਰਦਾਤ ਹੋਈ ਆ, ਇਸ ਬੱਚੇ ਨੂੰ ਗੋਲੀ ਲੱਗੀ ਆ, ਉਹਦੇ ਉੱਤੇ ਕੀ ਕਾਰਵਾਈ ਚੱਲ ਰਹੀ ਜੀ?
ਇਹ ਇਸ ਤਰ੍ਹਾਂ ਹੋਇਆ ਜੀ, ਇੱਥੇ ਸਾਡੇ ਨਾ ਗੁਰਦੁਆਰਾ ਸਾਹਿਬ ਹੈ, ਝੰਗੀ ਗੁਰਦੁਆਰਾ ਸਾਹਿਬ ਆ ਪਿੰਡ ਮਕਸੂਦਪੁਰ ਚ। ਰਾਤ ਨੂੰ 9 ਵਜੇ, 9:45 ਵਜੇ ਦੀ ਗੱਲ ਹੈਗੀ ਆ। ਤਿੰਨ ਮੋਟਰਸਾਈਕਲ ਤੇ ਮੁੰਡੇ, ਜਿਹਨੂੰ ਜਸਕਰਨ ਸਿੰਘ ਚਲਾ ਰਿਹਾ ਸੀ, ਦੋ ਉਹਦੇ ਫਰੈਂਡ ਉਹਦੇ ਨਾਲ ਬੈਠੇ ਸੀ ਤੇ ਉਹ ਆ ਰਹੇ। ਜਦੋਂ ਰਾਵਾਂ ਦੇ ਗੇਟ ਤੇ ਗਏ ਆ ਤੇ ਪਿੱਛੋਂ ਇੱਕ ਗੱਡੀ ਆਉਂਦੀ ਆ ਜਿਹਦੇ ਨੰਬਰ ਪਲੇਟ ਨਹੀਂ ਪੜ੍ਹੀ ਜਾਂਦੀ, ਤੇ ਉਹ ਵਿੱਚ ਮੁੰਡੇ ਉਤਰ ਕੇ ਤੇ ਇਹਨਾਂ ਦੇ ਗੋਲੀ ਮਾਰ ਦਿੰਦੇ ਆ। ਇਹਦੇ ਮੁੰਡੇ ਤੇ ਗੋਲੀ ਲੱਗਦੀ ਆ ਆਪਣੇ ਢਿੱਡ ਤੋਂ ਥੱਲੇ ਸਾਈਡ ਤੇ। ਤੇ ਮਗਰ ਇੱਕ ਗੱਡੀ ਆ ਰਹੀ ਸੀਗੀ ਜਿਹਦੇ ਵਿੱਚ ਮੁੰਡਾ ਇੱਕ ਇੱਥੇ ਦੇ ਸਰਪੰਚ ਹੈਗੇ ਆ, ਉਹ ਸੋਨੂ, ਸੋਨੂ ਉਹਨਾਂ ਦਾ ਛੋਟਾ ਨਾਮ ਹੈਗਾ, ਨਿਕਨੇਮ। ਤੇ ਉਹਨਾਂ ਯਕਦਮ ਉਹਨੂੰ ਮੁੰਡੇ ਨੂੰ ਉਸ ਚੱਕਿਆ, ਚੱਕ ਕੇ ਤੁਰੋਂ ਪਾ ਕੇ ਗੱਡੀ ਚ ਆਪਣੀ ਚ ਤੇ ਉਹ ਲੈ ਜਾਂਦੇ ਉਹਨੂੰ ਹਸਪਤਾਲ। ਤੇ ਉਹ ਜੇਰੇ ਇਲਾਜ ਆ ਮੁੰਡਾ ਹਜੇ ਵੀ। ਉੱਦਾਂ ਠੀਕ ਆ ਹੁਣ ਉਹਦੀ ਕੰਡੀਸ਼ਨ ਮੁੰਡੇ ਦੀ, ਅੱਗੇ ਨਾਲੋਂ ਬਹੁਤ ਬਿਹਤਰ ਹੋ ਗਿਆ ਹੈ। ਤੇ ਅਸੀਂ ਉਹਨਾਂ ਦੇ ਖਿਲਾਫ FIR lodge ਕਰਕੇ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਹੋਈ ਆ।
ਸਰ, ਕਿੰਨੇ ਬੰਦਿਆਂ ਦੇ FIR launch ਹੋਈ ਹੈ?
FIR ਕਰੀਬ ਚਾਰ ਬੰਦੇ ਜਿਹੜੇ ਹੈਗੇ ਆ, ਬਾਈ ਨੇਮ ਹੈਗੇ ਆ, ਬਾਕੀ ਅਨਨੋਨ ਦੱਸੇ ਹੈਗੇ ਉਹਨਾਂ ਨੇ।
ਅਰੈਸਟ ਵੀ ਪਾਈ ਗਈ?
ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਇਸ ਵਿੱਚ, ਬਾਕੀਆਂ ਦੀ ਭਾਲ ਜਾਰੀ ਆ। ਥੋੜੇ ਉਹ ਅਕਿਊਜ਼ਡ ਜਿਹੜੇ ਹੈਗੇ ਆਪਣੇ ਘਰਾਂ ਤੋਂ ਭੱਜੇ ਹੋਏ ਆ, ਉਹਨਾਂ ਦੇ ਟਿਕਾਣਿਆਂ ਤੇ ਉਹਨਾਂ ਦੇ ਟੈਕਨੀਕਲ ਸੈੱਲ ਦੀ ਵੀ ਅਸੀਂ ਮਦਦ ਲੈ ਕੇ ਅਸੀਂ ਜਿਹੜਾ ਆ ਉਹਨੂੰ ਅਰੈਸਟ ਕਰ ਰਹੇ ਹਾਂ।